Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ DIG Harcharan Singh Bhullar ਦੇ ਮਾਮਲੇ ਤੇ ਸਾਡੀ 11ਵੀਂ ਵੀਡੀਓ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਤੋਂ ਪਹਿਲਾਂ ਅਸੀਂ ਜਿਹੜੀ ਵੀਡੀਓ ਕੀਤੀ ਸੀ, ਉਹਦਾ ਐਪੀਸੋਡ ਨੰਬਰ ਸੀਗਾ 557। CBI ਨੇ ਬੀਤੇ ਦਿਨੀ ਪਟਿਆਲੇ ਅਤੇ ਲੁਧਿਆਣੇ ਜਿਹੜੀਆਂ ਪ੍ਰਾਪਰਟੀਆਂ ਨੇ, BH properties ਜਿਹਦੇ ਮਾਲਕ ਨੇ ਭੁਪਿੰਦਰ ਸਿੰਘ, ਉੱਥੇ ਰੇਡ ਕੀਤਾ। ਉਹਨਾਂ ਰੇਡਾਂ ਤੋਂ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ, ਉਹਦੇ ਕੁਝ ਅੰਸ਼ ਸਾਨੂੰ ਪ੍ਰਾਪਤ ਹੋਏ ਹੈ, ਕਿਉਂਕਿ ਉਸ ਪ੍ਰਾਪਰਟੀ ਡੀਲਰ ਕੋਲ ਬਹੁਤ ਸਾਰੀਆਂ ਕਲੋਨੀਆਂ ਉਹਨੇ ਕੱਟੀਆਂ ਤੇ ਬਹੁਤ ਸਾਰੇ ਲੋਕਾਂ ਦੀ ਉਹਦੇ ਵਿੱਚ ਇਨਵੈਸਟਮੈਂਟ ਹੈ। ਸੋ ਜਾਣਕਾਰ ਦੱਸਦੇ ਹੈ ਕਿ BH properties ਦੇ ਮਾਲਕ ਭੁਪਿੰਦਰ ਸਿੰਘ ਦੇ ਮੁਤਾਬਕ ਕਿ ਕਾਫੀ ਗਿਣਤੀ ਦੇ ਵਿੱਚ ਅਫਸਰਸ਼ਾਹੀ ਨੇ ਉਹਨਾਂ ਦੇ ਪ੍ਰੋਜੈਕਟਾਂ 'ਚ ਪੂੰਜੀ ਨਿਵੇਸ਼ ਕੀਤਾ ਹੈ ਔਰ ਸਭ ਤੋਂ ਵੱਡਾ ਜਿਹੜਾ ਅਧਿਕਾਰੀ ਹੈ, ਉਹ ਹੈ ਸਾਬਕਾ Chief Secretary, ਯਾਨੀ ਕਿ ਮੁੱਖ ਸਕੱਤਰ ਪੰਜਾਬ ਸਰਕਾਰ ਦਾ। ਉਹ ਸਭ ਤੋਂ ਵੱਡਾ ਅਫਸਰ ਹੈ ਜਿਹਨੇ ਉੱਥੇ ਪੂੰਜੀ ਨਿਵੇਸ਼ ਵੱਡੀ ਮਾਤਰਾ ਦੇ ਵਿੱਚ ਕੀਤਾ ਹੋਇਆ। ਤੇ ਹੁਣ ਜਿਹੜੀ ਤੁਸੀਂ ਅੱਗੇ ਗੱਲ ਸੁਣਦੇ ਰਹੇ ਹੋ ਵੱਖ-ਵੱਖ ਚੈਨਲਾਂ ਤੇ ਕਿ 2 ਦਰਜਨ ਅਧਿਕਾਰੀਆਂ ਦੇ ਨਾਮ ਆ ਰਹੇ ਨੇ ਇਸ ਸਾਰੇ ਕਾਂਡ ਦੇ ਵਿੱਚ, ਉਹਦੀ ਗਿਣਤੀ ਹੁਣ ਕਿਤੇ ਜ਼ਿਆਦਾ ਹੋ ਗਈ ਹੈ। ਬਲਕਿ ਦੱਸਣ ਵਾਲੇ ਤਾਂ ਇਹ ਵੀ ਦੱਸ ਰਹੇ ਹੈ ਕਿ ਉਹ 50 ਤੋਂ ਉੱਤੇ ਉਹ ਗਿਣਤੀ ਪਹੁੰਚ ਚੁੱਕੀ ਹੈ, ਕਿਉਂਕਿ ਜਿਹੜੀ ਜਾਣਕਾਰੀ ਭੁਪਿੰਦਰ ਸਿੰਘ ਮਾਲਕ BH properties ਤੋਂ ਪ੍ਰਾਪਤ ਹੋਈ CBI ਨੂੰ, ਉਹ ਤੋਂ ਇਹ ਸਪਸ਼ਟ ਹੋ ਗਿਆ ਕਿ ਗਿਣਤੀ ਕਿਤੇ ਜ਼ਿਆਦਾ ਹੈ, 24 ਜਾਂ 25 ਨਹੀਂ ਬਲਕਿ 50 ਤੋਂ ਲੈ ਕੇ 60 ਅਧਿਕਾਰੀਆਂ ਅਤੇ ਸਿਆਸਤਦਾਨਾਂ ਦਾ ਕਾਲਾ ਪੈਸਾ ਇਹਨਾਂ ਪ੍ਰਾਪਰਟੀਆਂ 'ਚ ਜਾਂ ਇਹਨਾਂ ਕਲੋਨੀਆਂ 'ਚ ਪਟਿਆਲੇ ਤੇ ਲੁਧਿਆਣੇ ਇਨਵੈਸਟ ਕੀਤਾ ਹੋ ਸਕਦਾ। ਦੋਸਤੋ, ਇੱਕ ਅੰਗਰੇਜ਼ੀ ਦਾ ਸ਼ਬਦ ਹੈ ਪੰਡੋਰਾਜ਼ ਬਾਕਸ। ਜਦੋਂ ਉਹਦਾ ਢੱਕਣ ਖੁੱਲ੍ਹ ਜੇ, ਉਹਦੇ ਕੋਲੋਂ ਇੰਨਾ ਕੁਝ ਨਿਕਲਦਾ ਉਸ ਬਾਕਸ ਚੋਂ ਕਿ ਉਹਨੂੰ ਸੰਭਾਲਣਾ ਔਖਾ ਹੋ ਜਾਂਦਾ ਹੈ। ਇਹ ਇੱਕ ਅੰਗਰੇਜ਼ੀ ਦੀ ਕਹਾਵਤ ਹੈ ਕਿ CBI ਨੇ ਪੰਡੋਰਾਜ਼ ਬਾਕਸ ਖੋਲ੍ਹ ਲਿਆ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਅਧਿਕਾਰੀ ਜਿਹੜੇ ਕਿ ਸੱਤਾਧਾਰੀ ਪੋਲੀਟੀਸ਼ੀਅਨਸ, ਸਿਆਸਤਦਾਨਾਂ ਦੇ ਬਹੁਤ ਕਰੀਬ ਨੇ, ਉਹਨਾਂ ਦੇ ਨਾਮ ਇਸ ਸਾਰੇ ਸਿਲਸਿਲੇ ਦੇ ਵਿੱਚ ਅੱਗੇ ਆ ਰਹੇ ਨੇ।
ਹੁਣ ਜਦੋਂ ਅਸੀਂ ਪੁੱਛਿਆ ਕਿ ਸਾਬਕਾ ਮੁੱਖ ਸਕੱਤਰ ਕੌਣ ਹੈ, ਖੈਰ ਸਾਡੇ ਸੂਤਰਾਂ ਨੇ ਕਿਹਾ ਕਿ ਤੁਸੀਂ ਹਜੇ ਇੰਤਜ਼ਾਰ ਕਰੋ, ਜਦੋਂ ਅਸੀਂ ਉਹਨਾਂ ਨੂੰ ਬੁਲਾਵਾਂਗੇ ਤੁਹਾਨੂੰ ਆਪੇ ਸਪਸ਼ਟ ਹੋ ਜਾਏਗਾ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ DIG Bhullar ਦੇ ਘਰੋਂ 3 ਅਨਡੇਟਡ ਚੈੱਕ, ਅਨਡੇਟਡ ਚੈੱਕ ਹੁੰਦੇ ਆ ਕਿ ਤੁਸੀਂ ਦਸਤਖਤ ਆਪਦੇ ਕਰਦੇ ਹੋ, ਉਹ 'ਚ ਰਕਮ ਭਰ ਦਿਓ, ਪਰ ਤਰੀਕ ਨਾ ਪਾਓ, ਕਿਉਂਕਿ ਚੈੱਕ ਦੀ ਜਿਹੜੀ ਵੈਲਿਡਿਟੀ ਹੁੰਦੀ ਆ, ਮਿਆਦ ਹੁੰਦੀ ਆ, ਲਾਈਫ, ਉਹ 3 ਮਹੀਨਿਆਂ ਦੀ ਹੁੰਦੀ ਆ। ਜੇ 3 ਮਹੀਨੇ ਦੇ ਵਿੱਚ ਤੁਸੀਂ ਬੈਂਕ 'ਚ ਚੈੱਕ ਨਾ ਲਾਓ ਤਾਂ ਉਹ ਖਤਮ ਹੋ ਜਾਂਦਾ, ਐਕਸਪਾਇਰ ਹੋ ਜਾਂਦਾ। ਸੋ ਜਿਹੜੇ 3 ਅਨਡੇਟਡ ਚੈੱਕ ਭੁੱਲਰ ਦੀ ਕੋਠੀ 'ਚੋਂ ਮਿਲੇ ਸੀ, ਉਹਦੇ ਤੇ ਦਸਤਖਤ ਸੀਗੇ ਭੁਪਿੰਦਰ ਸਿੰਘ, ਜਿਹੜਾ ਮਾਲਕ ਹੈ BH Properties ਦਾ। ਇਹ ਜਿਹੜਾ BH Properties ਦਾ ਮਾਲਕ ਹੈ, ਇਹ ਪਹਿਲਾਂ 1984 ਚ ਦੰਗਾ ਪੀੜਤ ਹੋ ਕੇ ਪਟਿਆਲੇ ਆ ਕੇ ਵਸਿਆ। ਇਹਨੇ ਟੇਲਰਿੰਗ ਦਾ ਕੰਮ ਸ਼ੁਰੂ ਕੀਤਾ, ਮਿਹਨਤ ਕੀਤੀ ਤੇ ਇਹਨੇ ਫਿਰ ਇੱਕ ਜੀਨ ਆਪਣੇ ਬ੍ਰਾਂਡ ਦੀ, ਉਹਦਾ ਨਾਂ ਰੱਖ ਕੇ ਉਹ ਬਣਾਉਣੀ ਸ਼ੁਰੂ ਕੀਤੀ। ਕੱਪੜਾ ਆਪ ਲਿਆ ਕੇ ਤੇ ਲੋਕਾਂ ਨੂੰ ਜੀਨਸ ਬਣਾ ਕੇ ਦਿੰਦਾ ਸੀ। ਉਹ ਬਹੁਤ ਕਾਮਯਾਬ ਇਹਦਾ ਵਪਾਰ ਹੋਇਆ। ਇਹਦੀ ਦੁਕਾਨ ਹੁਣ ਬਹੁਤ ਵੱਡੀ ਹੈ ਪਟਿਆਲੇ 'ਚ ਤੇ ਮਸ਼ਹੂਰ ਗਿਣਿਆ ਜਾਂਦਾ। ਤੇ ਫਿਰ ਜਦੋਂ ਇਹ ਅਮੀਰ ਹੋ ਗਿਆ ਤੇ ਫਿਰ ਇਹ ਰੀਅਲ ਸਟੇਟ 'ਚ ਆ ਗਿਆ, ਇੱਧਰ ਬਿਲਡਰ ਬਣ ਗਿਆ। ਤੇ ਜਦੋਂ ਬਿਲਡਰ ਬਣ ਗਿਆ ਤੇ ਫਿਰ ਉਹਦੇ ਵਿੱਚ ਲੋਕੀ, ਅਮੀਰ ਲੋਕੀ ਔਰ ਖਾਸ ਕਰਕੇ ਅਫਸਰਸ਼ਾਹੀ ਆਪਣੇ 2 ਨੰਬਰ ਦੇ ਤੇ 1 ਨੰਬਰ ਦੇ ਪੈਸੇ ਇਨਵੈਸਟ ਕਰਨ ਲੱਗੀ। ਹੁਣ 3 ਚੈੱਕਾਂ ਦੀ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਸਾਨੂੰ ਪਤਾ ਲੱਗਿਆ ਕਿ ਭੁਪਿੰਦਰ ਸਿੰਘ ਨੇ CBI ਨੂੰ ਇਹ ਦੱਸਿਆ ਕਿ DIG Bhullar ਨੇ ਸਾਨੂੰ 2 ਕਰੋੜ ਰੁਪਈਆ ਦਿੱਤਾ ਸੀ ਇਨਵੈਸਟਮੈਂਟ ਕਰਨ ਲਈ, ਤੇ ਨਾਲ ਉਹਨਾਂ ਨੇ ਕਿਹਾ ਸੀ ਕਿ ਸਾਲ ਦੇ ਬਾਅਦ ਮੈਂ ਤੁਹਾਡੇ ਤੋਂ 2.5 ਕਰੋੜ ਰੁਪਈਆ ਲੈਣਾ। ਸੋ ਇਹ ਤਿੰਨਾਂ ਚੈੱਕਾਂ ਦੇ ਵਿੱਚ ਜਿਹੜਾ ਅਮਾਉਂਟ ਭਰਿਆ ਹੋਇਆ ਸੀ ਉਹਦੀ ਕੁੱਲ ਰਕਮ 2.5 ਕਰੋੜ ਬਣਦੀ ਸੀ। ਸੋ ਸਾਲ ਬਾਅਦ ਉਹ ਵਿਆਜ ਤਾਂ ਇੰਨਾ ਹੋ ਨਹੀਂ ਸਕਦਾ, 2 ਦਾ 2.5 ਹੋ ਜੇ ਸਾਲ 'ਚ, ਨਾ ਕੋਈ ਬੈਂਕ ਦੇਵੇ ਇੰਨਾ ਵਿਆਜ, ਨਾ ਕੋਈ ਆੜ੍ਹਤੀਆ ਦੇਵੇ, ਕੋਈ ਕਿਤੇ ਵੀ ਪੋਸੀਬਲ ਹੈ ਨਹੀਂ। ਇਹ ਸਿਰਫ ਪੋਸੀਬਲ ਹੈ ਰੀਅਲ ਅਸਟੇਟ 'ਚ, ਜ਼ਮੀਨ ਜਾਇਦਾਦ ਦੇ ਧੰਦੇ ਦੇ ਵਿੱਚ। ਤੇ ਇਸ ਕਰਕੇ ਭੁਪਿੰਦਰ ਸਿੰਘ ਨੇ ਕਿਹਾ ਜੀ ਮੈਂ ਤਾਂ ਕੋਈ ਗੈਰ ਕਾਨੂੰਨੀ ਕੰਮ ਕੀਤਾ ਨਹੀਂ, ਮੈਂ ਤਾਂ ਉਹਨਾਂ ਤੋਂ ਪੈਸੇ ਲਏ ਆ, ਚੈੱਕ ਅਨਡੇਟਡ ਦਿੱਤੇ ਆ ਤਾਂ ਕਿ ਸਾਲ ਬਾਅਦ ਉਹ ਚੈੱਕ ਬੈਂਕ ਦੇ ਵਿੱਚ ਲਾ ਲੈਣ। ਤੇ ਹੋਰ ਵੀ ਕਾਫੀ ਕੁਛ ਭੁਪਿੰਦਰ ਸਿੰਘ ਨੇ ਉਗਲਿਆ। ਜਦੋਂ CBI ਦਾ ਛਾਪਾ ਪੈ ਗਿਆ, ਉਹਨੇ ਹੋਰ ਕਈ ਅਫਸਰਾਂ ਦੇ ਪੂੰਜੀ ਨਿਵੇਸ਼ ਬਾਰੇ ਦੱਸਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹ ਹੁਣ 2 ਦਰਜਨ ਦੁਰਜਨ ਵਾਲੀ ਗੱਲ ਤਾਂ ਪਿੱਛੇ ਰਹਿ ਗਈ, ਇਹ ਗਿਣਤੀ ਕਿਤੇ ਅੱਗੇ ਜਾ ਚੁੱਕੀ ਹੈ ਔਰ ਉਹਨਾਂ ਦੇ ਨਾਮ ਹੌਲੀ-ਹੌਲੀ ਅੱਗੇ ਆਉਣ ਦੀ ਉਮੀਦ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਸੂਚਨਾ ਸਾਨੂੰ ਮਿਲੀ ਹੈ ਕਿ ਕ੍ਰਿਸ਼ਾਨੂ ਦੇ ਚੈਟ ਚੋਂ ਤੇ ਡਾਇਰੀ ਵਗੈਰਾ ਚੋਂ ਇੱਕ 2.5 ਕਰੋੜ ਰੁਪਏ ਦਾ ਜ਼ਿਕਰ ਆਉਂਦਾ। ਜਦੋਂ ਕ੍ਰਿਸ਼ਾਨੂ ਨੂੰ ਇਹਦੇ ਬਾਰੇ ਪੁੱਛਿਆ ਗਿਆ ਤਾਂ ਉਹਨੇ ਕਨਫੈਸ਼ਨ ਦਿੱਤਾ, ਉਹਨੇ ਕਬੂਲ ਕੀਤਾ ਕਿ ਇੱਕ DIG ਸਾਹਿਬ ਨੇ ਇਹ ਪੈਸੇ ਮੈਨੂੰ ਦਿੱਤੇ ਸੀ, ਇਹ ਪੈਸੇ ਮੇਰੇ ਨਹੀਂ, ਤੇ ਇਹ ਮੈਨੂੰ ਕਿਹਾ ਗਿਆ ਤੇ ਫਲਾਣੇ ਥਾਂ ਫਲਾਣੇ ਬੰਦੇ ਨੂੰ ਜਾ ਕੇ ਦਿਓ। ਸੋ ਕ੍ਰਿਸ਼ਾਨੂ ਨੇ ਮੰਨਿਆ ਕਿ ਇਹ 2.5 ਕਰੋੜ ਰੁਪਇਆ ਲੈ ਕੇ ਮੈਂ ਜਿਸ ਥਾਂ ਤੇ DIG ਸਾਹਿਬ ਨੇ ਕਿਹਾ ਸੀ ਉੱਥੇ ਜਾ ਕੇ ਦੇ ਆਇਆ ਸੀ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਤੁਸੀਂ DIG ਸਾਹਿਬ ਨੂੰ ਪੁੱਛੋ ਇਹ ਪੈਸੇ ਕਿੱਥੋਂ ਆਏ ਤੇ ਜਿਹਨੂੰ ਦਿੱਤੇ ਆ ਉਹਨੂੰ ਕਿਉਂ ਦਿੱਤੇ ਆ। ਗੱਲ ਤਾਂ ਉਹਦੀ ਠੀਕ ਆ, ਕਿਉਂਕਿ ਉਹਦਾ ਉਹ DIG ਦੋਸਤ ਬਣ ਗਿਆ ਜਾਂ ਇਹ ਉਹਦਾ ਵਿਚੋਲੀਆ ਬਣ ਗਿਆ, ਉਹਦਾ ਜਿਹੜਾ ਟਰਸਟ ਹੈ ਇਹਨੇ ਜਿੱਤ ਲਿਆ ਕ੍ਰਿਸ਼ਾਨੂ ਨੇ, ਤੇ ਟਰਸਟ ਦੇ ਕਾਰਨ ਇਹਨੇ ਆਪਦੀ ਕਿਤੇ ਐਂਟਰੀ ਵੀ ਪਾ ਲਈ, ਚੈਟ ਦੇ ਵਿੱਚ ਵੀ ਜ਼ਿਕਰ ਆ ਗਿਆ ਕਿ ਜੀ ਮੈਂ 2.5 ਕਰੋੜ ਰੁਪਇਆ ਤੁਹਾਡਾ ਜਿੱਥੇ ਤੁਸੀਂ ਕਿਹਾ ਸੀ ਉੱਥੇ ਡਿਲੀਵਰ ਕਰਿਆ ਆ। ਉਹ ਹੁਣ 100 GB ਦਾ ਡਾਟਾ ਜਿਉਂ-ਜਿਉਂ CBI ਪੜ੍ਹ ਰਹੀ ਹੈ, ਉਹਨੂੰ ਡੀਕੋਡ ਕਰ ਰਹੀ ਹੈ ਤੇ ਸਾਰੀਆਂ ਗੱਲਾਂ ਅੱਗੇ ਆ ਰਹੀਆਂ। ਇੱਥੇ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਕਿਸਮ ਦੀ ਕੋਈ ਜਾਣਕਾਰੀ ਨਹੀਂ ਮਿਲੀ ਕਿ ਕਿਸੇ DIG ਨੂੰ ਤਲਬ ਕੀਤਾ ਹੋਵੇ, ਨੋਟਿਸ ਜਾਰੀ ਕੀਤਾ ਹੋਵੇ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਕਈ ਵਾਰ ਗੁੰਮਰਾਹ ਕਰਨ ਵਾਲੀਆਂ ਸੂਚਨਾਵਾਂ ਵੀ ਮਿਲ ਜਾਂਦੀਆਂ। ਇੱਕ ਅਫਵਾਹ ਇਹ ਵੀ ਉਡਾਈ ਗਈ ਕਿ ਫਲਾਨੇ DIG ਨੂੰ ਨੋਟਿਸ ਜਾ ਚੁੱਕਿਆ ਹੈ। ਸਾਨੂੰ ਇਹ ਟੈਲੀਫੋਨ ਆਇਆ, ਅਸੀਂ ਖੈਰ ਉਸ DIG ਨੂੰ ਮੈਸੇਜ ਪਾ ਕੇ ਪੁੱਛ ਹੀ ਲਿਆ। ਉਹ ਕਹਿੰਦੇ ਜੀ ਬਿਲਕੁਲ ਝੂਠ, ਇਹ ਜਿਹੜੀ ਅਫਵਾਹ ਸਾਡੇ ਬਾਰੇ ਫੈਲਾਈ ਜਾ ਰਹੀ ਹੈ, ਮੇਰੇ ਬਾਰੇ ਫੈਲਾਈ ਜਾ ਰਹੀ ਹੈ, ਇਹ ਇੱਕ ਇਸ ਤਰ੍ਹਾਂ ਦੇ ਧੜੇ ਵੱਲੋਂ ਫੈਲਾਈ ਜਾ ਰਹੀ ਹੈ police ਮਹਿਕਮੇ ਦੇ, ਜਿਹੜੇ ਮੇਰੇ ਦੁਸ਼ਮਣ ਨੇ, ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਨੇ। ਤੋ ਇਸ ਕਰਕੇ ਅਸੀਂ ਉਹਨਾਂ DIG ਸਾਹਿਬ ਦਾ ਨਾਮ ਨਹੀਂ ਲੈ ਰਹੇ। ਹੁਣ ਆਉਂਦੇ ਹਾਂ ਰਿਮਾਂਡ ਤੇ। CBI ਵੱਲੋਂ ਜਿਹੜਾ ਰਿਮਾਂਡ ਲਿਆ ਗਿਆ ਸੀ, ਹਾਸਲ ਕੀਤਾ ਗਿਆ ਸੀ ਕ੍ਰਿਸ਼ਾਨੂ ਦਾ 9 ਦਿਨ ਦਾ ਤੇ ਭੁੱਲਰ DIG ਦਾ 5 ਦਿਨ ਦਾ, ਉਹ ਦੋਨੋਂ ਰਿਮਾਂਡ, ਦੋਨਾਂ ਵਿਅਕਤੀਆਂ ਦੇ ਰਿਮਾਂਡ 6 ਤਰੀਕ ਨੂੰ ਯਾਨੀ ਕਿ ਕੱਲ ਖਤਮ ਹੋ ਰਹੇ ਹੈ। ਸਾਨੂੰ ਇਹ ਸਮਝ ਆ ਰਹੀ ਹੈ ਸਾਰੇ ਮਾਮਲੇ ਦੀ ਕਿ CBI remand ਦੇ ਵਿੱਚ ਵਾਧੇ ਦੀ ਮੰਗ ਅਦਾਲਤ ਤੋਂ ਕਰੇਗੀ। ਸਪੈਸ਼ਲ CBI court Chandigarh, ਜਿਹਦੇ ਜੱਜ ਭਾਵਨਾ ਜੈਨ ਨੇ। ਹੁਣ ਉਹ ਰਿਮਾਂਡ ਅੱਗੇ ਮਿਲਦਾ ਨਹੀਂ ਮਿਲਦਾ, ਇਹ ਕੱਲ੍ਹ ਨੂੰ ਪਤਾ ਲੱਗੂਗਾ। ਤੇ ਇੱਥੇ ਇਹ ਵੀ ਦੱਸਣਾ ਜ਼ਰੂਰੀ ਆ ਕਿ ਜੋ ਵੀ ਰਿਮਾਂਡ ਦਾ ਆਧਾਰ ਬਣਾਇਆ ਜਾਏਗਾ, ਉਹਦੇ ਵਿੱਚ ਪਟਿਆਲਾ ਅਤੇ ਲੁਧਿਆਣਾ ਦੇ ਵਿੱਚ ਜਿਹੜੇ ਰੇਡ ਕੀਤੇ ਗਏ ਆ, ਉੱਥੋਂ ਜੋ ਸਮੱਗਰੀ ਇਕੱਠੀ ਹੋਈ ਆ, ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਉਸ ਨੂੰ ਰਿਮਾਂਡ ਪੇਪਰਸ ਦੇ ਵਿੱਚ ਐਡ ਕੀਤਾ ਜਾਏਗਾ, ਉਹਦਾ ਜ਼ਿਕਰ ਕੀਤਾ ਜਾਏਗਾ। ਅਗਲੀ ਗੱਲ, CBI ਦੇ ਸਾਰੇ ਲੀਗਲ ਡਾਕੂਮੈਂਟ ਦਿੱਲੀ ਹੈੱਡਕੁਆਟਰ ਤੋਂ ਬਣ ਕੇ ਆਉਂਦੇ ਆ। ਸੋ ਉੱਥੋਂ ਫੈਸਲੇ, ਐਡਵਾਈਸ ਸਾਰੀ ਦਿੱਲੀ ਹੈੱਡਕੁਆਟਰ ਤੋਂ ਆਉਂਦੀ ਹੈ। ਇੱਥੇ ਉਹਨਾਂ ਨੂੰ ਸਿਰਫ ਸੀਲ ਬੰਦ ਲਿਫਾਫਿਆਂ ਦੇ ਵਿੱਚ ਡਾਕੂਮੈਂਟ ਪ੍ਰਾਪਤ ਹੁੰਦੇ ਨੇ ਅਤੇ ਫਿਰ ਉਹ ਅਦਾਲਤ ਦੇ ਅੱਗੇ ਪੇਸ਼ ਕੀਤੇ ਜਾਂਦੇ ਨੇ। ਸੋ ਦੱਸਿਆ ਜਾ ਰਿਹਾ ਕਿਉਂਕਿ ਇਹ ਇੱਕ ਹਾਈ ਪ੍ਰੋਫਾਈਲ ਕੇਸ ਹੈ ਔਰ ਜਿਹਦੇ ਅੱਗੇ ਪੋਲੀਟੀਕਲ ਇੰਪਲੀਕੇਸ਼ਨਸ ਹੋ ਸਕਦੀਆਂ, ਇਸ ਕਰਕੇ ਇਹਨਾਂ ਦਾ ਜਿਹੜਾ ਹੈੱਡਕੁਆਟਰ ਹੈ CBI ਦਾ ਦਿੱਲੀ, ਉਹ ਇਸ ਕੇਸ ਨੂੰ ਸਟੈਪ ਬਾਈ ਸਟੈਪ ਮੋਨੀਟਰ ਕਰ ਰਿਹਾ ਹੈ। ਅਸੀਂ ਜਿਵੇਂ ਆਪਣੀ ਪਿਛਲੀ ਵੀਡੀਓ 557 ਐਪੀਸੋਡ ਨੰਬਰ ਦੇ ਵਿੱਚ ਦੱਸਿਆ ਸੀ ਕਿ DIG Bhullar ਦੀ ਜਾਨ ਨੂੰ ਰੋਪੜ ਜੇਲ੍ਹ ਦੇ ਵਿੱਚ ਖਤਰਾ ਹੋ ਸਕਦਾ ਹੈ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿਉਂਕਿ ਇਹ ਹਾਈ ਪ੍ਰੋਫਾਈਲ ਕੇਸ ਹੋ ਗਿਆ, ਇਹ 'ਚ ਬਹੁਤ ਵੱਡੀ ਗਿਣਤੀ 'ਚ ਅਫਸਰ, ਬਿਊਰੋਕਰੈਟ ਅਤੇ police ਵਾਲੇ, PCS ਅਫਸਰ ਤੇ ਕਈ ਸਿਆਸਤਦਾਨ ਸੱਤਾਧਾਰੀ ਪਾਰਟੀ ਦੇ ਫਸਣ ਦੇ ਜਿਹੜੇ ਚਾਂਸਸ ਹੋ ਗਏ ਆ। ਤੇ ਫਿਰ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਭੁੱਲਰ ਨੂੰ ਕੋਈ ਕੁਝ ਕਰ ਦਿੰਦਾ ਤਾਂ ਸਾਰੇ ਮਾਮਲਿਆਂ ਤੇ ਪਰਦਾ ਪੈ ਜਾਏਗਾ, ਸਾਰੇ ਕੇਸ ਉੱਡ ਜਾਣਗੇ, ਕਿਉਂਕਿ ਮਰੇ ਹੋਏ ਵਿਅਕਤੀ ਤੇ ਕੋਈ ਕੇਸ ਚੱਲ ਨਹੀਂ ਸਕਦਾ ਅਦਾਲਤ ਤੇ। ਤੇ ਫਿਰ ਜਿਹੜੇ ਉਹਦੇ ਨਾਲ ਨੈਟਵਰਕ 'ਚ ਸ਼ਾਮਲ ਨੇ ਉਹ ਵੀ ਖਤਮ ਹੋ ਜਾਊਗਾ ਕੇਸ ਸਾਰਾ। ਤੇ ਇਸ ਕਰਕੇ ਉਹਨਾਂ ਨੂੰ CBI ਦੇ ਅਧਿਕਾਰੀਆਂ ਵੱਲੋਂ ਇਹ ਮੰਨਣਾ ਉਹਨਾਂ ਦਾ ਕਿ ਬੁੜਾਇਲ ਜੇਲ੍ਹ ਦੇ ਵਿੱਚ ਰੱਖਣਾ ਜ਼ਿਆਦਾ ਸੁਰੱਖਿਅਤ ਹੋਏਗਾ, ਕਿਉਂਕਿ ਬੁੜਾਇਲ ਜੇਲ੍ਹ UT ਦੇ ਅੰਡਰ ਆਉਂਦੀ ਹੈ, ਯਾਨੀ ਕਿ ਕਹਿ ਲਓ ਕੇਂਦਰ ਸਰਕਾਰ ਦੇ ਅੰਡਰ ਆਉਂਦੀ ਆ। ਉੱਥੇ ਪੰਜਾਬ ਸਰਕਾਰ ਦਾ ਜਾਂ ਉੱਥੇ ਪੰਜਾਬ ਜੇਲ੍ਹ ਡਿਪਾਰਟਮੈਂਟ ਦਾ ਕੋਈ ਕੰਟਰੋਲ ਨਹੀਂ ਤੇ ਬੁੜਾਇਲ ਜੇਲ੍ਹ ਦੇ ਵਿੱਚ ਸੁਰੱਖਿਆ ਜਿਹੜੇ ਪ੍ਰਬੰਧ ਹੈ ਉਹ ਵੀ ਜ਼ਿਆਦਾ ਨੇ। ਭਾਵੇਂ ਰੋਪੜ 'ਚ ਭੇਜ ਕੇ ਭੁੱਲਰ ਨੂੰ ਸਹੂਲਤਾਂ ਤਾਂ ਮਿਲ ਸਕਦੀਆਂ, ਯਾਨੀ ਕਿ ਲੋਕ ਮਿਲ ਸਕਦੇ ਹੈ ਖੁੱਲੇ ਸ਼ਰੇਆਮ, ਉਹਨੂੰ ਖਾਣ ਪੀਣ ਨੂੰ ਚੰਗਾ ਰਾਸ਼ਨ ਪਾਣੀ ਮਿਲ ਸਕਦਾ ਹੈ, ਰੋਟੀ ਘਰੋਂ ਆ ਸਕਦੀ ਹੈ ਜਾਂ ਕਿਸੇ ਵਧੀਆ ਹੋਟਲ ਤੋਂ ਆ ਸਕਦੀ ਹੈ, ਇਹ ਸਹੂਲਤਾਂ ਤਾਂ ਮਿਲ ਸਕਦੀਆਂ ਜਿਹੜੀਆਂ ਕਿ ਬੁੜਾਇਲ ਜੇਲ੍ਹ ਦੇ ਵਿੱਚ ਉਪਲਬਧ ਨਹੀਂ ਹੋਣੀਆਂ। ਪਰ ਭਲਾਈ ਇਸ 'ਚ ਹੀ ਦੱਸੀ ਜਾ ਰਹੀ ਹੈ ਕਿ ਜੇ ਉਹਨਾਂ ਨੂੰ ਸੁਰੱਖਿਅਤ ਰੱਖਣਾ ਹੈ, ਉਹਨਾਂ ਦਾ ਜੀਵਨ ਸੁਰੱਖਿਅਤ ਰੱਖਣਾ ਹੈ, ਤਾਂ ਉਹਨਾਂ ਨੂੰ ਬੁੜੈਲ ਜੇਲ੍ਹ 'ਚ ਰੱਖਿਆ ਜਾਵੇ। ਇਸ ਸੰਬੰਧੀ ਜਦੋਂ ਵਿਜੀਲੈਂਸ ਬਿਊਰੋ ਉਹਨਾਂ ਦਾ ਰਿਮਾਂਡ ਲਏਗੀ ਤਾਂ ਰਿਮਾਂਡ ਖਤਮ ਹੋਣ ਤੋਂ ਬਾਅਦ ਹੋ ਸਕਦਾ ਹੈ ਕਿ CBI ਅਦਾਲਤ ਨੂੰ ਇਹ ਪ੍ਰਾਰਥਨਾ ਕਰੇ, ਪ੍ਰੇਅਰ ਕਰੇ ਕਿ ਇਹਨਾਂ ਪ੍ਰਸਥਿਤੀਆਂ ਦੇ ਵਿੱਚ DIG Bhullar ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਣ ਦੇ ਆਦੇਸ਼ ਦਿੱਤੇ ਜਾਣ। ਹੁਣ ਆਉਂਦੇ ਆਪਾਂ ਸਿਆਸੀ ਰੈਮੀਫਿਕੇਸ਼ਨਸ, ਯਾਨੀ ਕਿ ਪੋਲੀਟੀਕਲ ਇਹਦੇ ਕੀ ਅਰਥ ਨਿਕਲਦੇ ਆ ਜਾਂ ਹੁਣ ਇਹਦੇ ਇੰਪਲੀਕੇਸ਼ਨਸ, ਯਾਨੀ ਕਿ ਇਹਦੇ ਪ੍ਰਭਾਵ ਕੀ ਪੈ ਸਕਦੇ ਆ ਕੇਸ ਤੇ। ਦੇਖੋ, ਸਮਝਣਾ ਜ਼ਰੂਰੀ ਆ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਤੇ ਕੇਂਦਰ ਵਿੱਚ BJP ਔਰ ਅੱਗੇ 2027 'ਚ ਆ ਰਹੀਆਂ ਚੋਣਾਂ, ਜਿੱਥੇ BJP ਨੇ ਵੀ ਆਪਣਾ ਜ਼ੋਰ ਲਾਇਆ ਹੋਇਆ, ਤਰਨ ਤਾਰਨ ਦੇ ਵਿੱਚ ਵੀ ਉਹਨਾਂ ਨੇ ਆਪਣਾ ਉਮੀਦਵਾਰ ਖੜਾ ਕੀਤਾ ਹੋਇਆ ਔਰ BJP ਕਹਿ ਚੁੱਕੀ ਹੈ ਕਿ ਅਸੀਂ ਸਾਰੀਆਂ ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕਰਾਂਗੇ। ਔਰ ਇਹੋ ਜਿਹੀ ਪ੍ਰਸਥਿਤੀ ਦੇ ਵਿੱਚ BJP ਚਾਹੇਗੀ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦਾ ਜਿਹੜਾ ਸਲੋਗਨ ਹੈ, ਨਾਅਰਾ ਹੈ ਕਿ ਅਸੀਂ ਭ੍ਰਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਰੱਖਦੇ ਹਾਂ, ਉਹਦੇ ਪਰਖੱਚੇ ਉਡਾਏ ਜਾਣ। ਤਾਂ ਫਿਰ ਇਹ ਵੀ ਪੋਸੀਬਲ ਆ ਕਿ CBI ਦੇ ਉੱਤੇ ਕੁਝ ਇਹੋ ਜਿਹੀ ਗਾਈਡਿੰਗ ਫੋਰਸਸ ਹੋਣ ਜਿਹੜੀਆਂ ਕਹਿਣ ਕਿ ਤੁਸੀਂ ਇਸ ਜਾਂਚ ਨੂੰ, ਇਨਵੈਸਟੀਗੇਸ਼ਨ ਨੂੰ ਤੇਜ਼ੀ ਨਾਲ ਅੱਗੇ ਵਧਾਓ ਅਤੇ ਜਿਹੜੇ ਕਿਸੇ ਸਿਆਸਤਦਾਨ ਦਾ ਜ਼ਿਕਰ ਆਉਂਦਾ ਹੈ ਸਿੱਧੇ ਤੌਰ ਤੇ ਉਹਨਾਂ ਨੂੰ ਵੀ ਨਾਮਜ਼ਦ ਕਰੋ। ਤੇ ਜੇ ਫਿਰ ਸਿਆਸਤਦਾਨ ਜਿਨ੍ਹਾਂ ਦੇ ਤਾਲੁਕਾਤ ਨੇੜੇ ਦੇ ਹੋਣ ਮੁੱਖ ਮੰਤਰੀ ਨਾਲ, ਜੇ ਉਹਨਾਂ ਦੀ ਤਲਬੀ ਹੋਣ ਲੱਗ ਜਾਂਦੀ ਹੈ, ਜੇ ਉਹਨਾਂ ਨੂੰ ਨਾਮਜ਼ਦ ਕਰ ਦਿੱਤਾ ਜਾਂਦਾ ਹੈ, ਤਾਂ ਇੱਕ ਬਹੁਤ ਵੱਡਾ ਬਵਾਲ ਸਿਆਸੀ ਤੌਰ ਤੇ ਖੜਾ ਹੋਏਗਾ। ਤਾਂ ਫਿਰ ਉਹਦਾ ਜਿਹੜਾ ਅੱਗੇ ਪ੍ਰਭਾਵ ਹੈ ਉਹ ਵੋਟਰਾਂ ਤੇ ਪਏਗਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਨਾਅਰਾ ਹੈ ਕਿ ਅਸੀਂ ਭ੍ਰਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਰੱਖਦੇ ਹਾਂ, ਜ਼ੀਰੋ ਸਹਿਨਸ਼ੀਲਤਾ ਰੱਖਦੇ ਹਾਂ, ਉਹ ਚਲਿਆ ਜਾਏਗਾ ਫॉर ਅ ਸਿਕਸ। ਜਿਵੇਂ ਛੱਕਾ ਮਾਰਦੇ ਨੇ ਜੀ ਕ੍ਰਿਕਟ ਵਾਲੇ, ਉਵੇਂ ਫਿਰ ਉਹ ਤੜੀ ਪਾਰ ਹੋ ਜਾਏਗਾ। ਤੇ ਜੇ ਇਹ ਹੋ ਗਿਆ ਫਿਰ ਸਿਆਸੀ ਤੌਰ ਤੇ ਨੁਕਸਾਨ ਹੋਏਗਾ ਪਾਰਟੀ ਦਾ। ਔਰ ਇਹ ਪਾਰਟੀ ਨਿਕਲੀ ਹੀ ਕਰਪਸ਼ਨ ਦੇ ਮੁੱਦੇ ਤੇ ਹੈ, ਬਣੀ ਕਿੱਥੋਂ ਹੈ? ਇਹ ਇਸ ਮੁੱਦੇ ਤੇ ਬਣੀ ਹੈ ਕਿ ਅਸੀਂ ਭ੍ਰਸ਼ਟਾਚਾਰ ਮੁਕਤ ਭਾਰਤ ਦੇਣਾ ਹੈਗਾ, ਅਸੀਂ ਬਦਲਾਵ ਲਿਆਉਣਾ ਹੈ। ਤੇ ਜੇ ਫਿਰ CBI ਨੇ ਇਸ ਮਾਮਲੇ ਨੂੰ, DIG Bhullar ਦੇ ਮਾਮਲੇ ਨੂੰ, ਜਿਹਨੂੰ ਕਹਿੰਦੇ ਰਬੜ ਵਾਂਗੂ ਹੋਰ ਖਿੱਚ ਕੇ ਅਗਾਂਹ ਦੀ ਅਗਾਂਹ ਲੈ ਗਏ ਔਰ ਜਿਹੜਾ ਲੱਗ ਰਿਹਾ ਕਿ ਲੈ ਕੇ ਜਾ ਰਹੇ ਹੈ, ਤਾਂ ਫਿਰ ਬਹੁਤ ਇਹਦਾ ਦੂਰਗਾਮੀ ਇਹਦਾ ਇੰਪੈਕਟ ਸਿਆਸਤ ਤੇ ਪਏਗਾ। ਦੋਸਤੋ, ਅਖੀਰਲੀ ਗੱਲ, ਜਦੋਂ ਸਿਚੁਏਸ਼ਨ ਇਹੋ ਜਿਹੀ ਹੋਵੇ, ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੋਵੇ, ਕਈ ਸੂਤਰਾਂ ਤੋਂ ਕਈ ਪਾਸਿਆਂ ਤੋਂ ਜਾਣਕਾਰੀਆਂ ਮਿਲਦੀਆਂ ਨੇ, ਸੋ ਇਸ ਕਰਕੇ ਕਿਸੇ ਵੀ ਖਬਰ ਨੂੰ 100% ਕਨਫਰਮ ਕਰਕੇ ਕੋਈ ਵੀ ਪੱਤਰਕਾਰ ਨਹੀਂ ਕਹਿ ਸਕਦਾ, ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਨਾ ਹੋ ਜੇ ਔਰ ਬਿਲਕੁਲ ਔਪਚਾਰਿਕ ਤੌਰ ਤੇ CBI ਵੱਲੋਂ ਕੋਈ ਪ੍ਰੈਸ ਰਿਲੀਜ਼ ਜਾਂ ਲਿਖਤੀ ਔਰ ਥੱਲੇ ਦਸਤਖਤ ਕੀਤੇ ਹੋਣ, ਉਹਦਾ ਕੋਈ ਪ੍ਰੈਸ ਰਿਲੀਜ਼ ਸਾਡੇ ਕੋਲ ਪ੍ਰਾਪਤ ਨਹੀਂ ਹੁੰਦਾ। ਸੋ ਇਹ ਸਾਰੀ ਜਾਣਕਾਰੀ ਜੇ ਮੈਂ ਤੁਹਾਨੂੰ ਜਿਹੜੀ ਤੁਹਾਨੂੰ ਦਿੱਤੀ ਆ, ਇਹ ਦੋਸਤੋ ਸੂਤਰਾਂ ਦੇ ਆਧਾਰ ਤੇ ਹੈ ਤੇ ਇਹਦੇ ਵਿੱਚ ਜਿੱਥੋਂ ਤੱਕ ਮੈਨੂੰ ਭਰੋਸਾ ਹੈ ਕਿ ਗਲਤ ਹੋਣ ਦੀ ਤਾਂ ਕੋਈ ਗੁੰਜਾਇਸ਼ ਹੈ ਨਹੀਂ, ਪਰ ਇਹਨੂੰ 100% ਕਨਫਰਮੇਟਰੀ news ਜਾਂ ਕਹਿ ਲਓ ਜਾਣਕਾਰੀ ਨਹੀਂ ਗਿਣਿਆ ਜਾ ਸਕਦਾ। ਤੁਹਾਨੂੰ ਜੇ ਸਾਡੀ ਖਬਰ ਇਹ ਚੰਗੀ ਲੱਗੀ ਹੋਵੇ ਤਾਂ ਤੁਸੀਂ ਜ਼ਰੂਰ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡਾ ਚੈਨਲ punjab ਦਸਤਾਵੇਜ਼ ਸਬਸਕ੍ਰਾਈਬ ਜ਼ਰੂਰ ਕਰੋ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।